ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ ਗੁਰਦੁਆਰਾ ਹਰਗੋਬਿੰਦਗੜ੍ਹ ਚੌਂਕ ਮਹਿਤਾ ਵਿਖੇ ਸਮੂਹ ਚੌਂਕ ਮਹਿਤਾ ਦੀ ਸੰਗਤ, ਇਲਾਕਾ ਨਿਵਾਸੀ ਤੇ ਨਿਸ਼ਕਾਮ ਕੀਰਤਨ ਜਥੇ ਵੱਲੋਂ ਬੜੀ ਸ਼ਰਧਾ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਹਾਜ਼ਰੀ ਭਰੀ। ਹੋਰ ਕਥਾਵਾਚਕ, ਕੀਰਤਨੀ ਜਥੇ, ਕਵੀਸ਼ਰ ਸ਼ਾਮਲ ਹੋਏ ਤੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਨਿਹਾਲ ਕੀਤਾ। ਇਲਾਕੇ ਤੇ ਚੌਂਕ ਮਹਿਤੇ ਦੀ ਸੰਗਤ ਵੱਲੋਂ ਗੁਰੂ ਜੀ ਦੇ ਲੰਗਰ ਅਟੁੱਟ ਵਰਤਾਏ ਗਏ। ਇਹ ਸਥਾਨ ਮਹਾਂਪੁਰਸ਼ ਨਿਹੰਗ ਸਿੰਘ ਬਾਬਾ ਗੁਰਦਿੱਤ ਸਿੰਘ ਜੀਆਂ ਸੱਚਖੰਡ ਵਾਸੀ, ਉਹਨਾਂ ਦਾ ਸਥਾਨ ਹੈ। ਬੜੀ ਚੜ੍ਹਦੀ ਕਲਾ ਦਾ ਸਥਾਨ ਹੈ ਸੰਗਤ ਜੀ। ਇਸ ਸਥਾਨ ਤੇ ਬੜੇ ਜੋੜ ਮੇਲੇ ਲੱਗਦੇ ਰਹੇ ਪਹਿਲਾਂ ਵੀ, ਜੋ ਕਿ ਇਸ ਸਥਾਨ ਤੇ ਬਾਬਾ ਜੀਆਂ ਨੇ ਬੜੀਆਂ ਰਹਿਮਤਾਂ ਵੰਡੀਆਂ। ਨਿਹੰਗ ਸਿੰਘ ਫੌਜਾਂ ਨੇ ਇਸ ਸਥਾਨ ਤੇ ਬਹੁਤ ਸ਼ਰਧਾ ਨਾਲ ਚੌਂਕ ਮਹਿਤਾ ਦੀ ਸੰਗਤ ਵੱਲੋਂ ਇਸ ਸਥਾਨ ਤੇ ਗੁਰਮਤਿ ਸਮਾਗਮ ਕਰਾਏ ਗਏ। ਸੰਗਤਾਂ ਨੇ ਬੜਾ ਆਨੰਦ ਮਾਣਿਆ। ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ, ਜੋ ਕਿ ਗੁਰਬਾਣੀ ਦੇ ਨਾਲ ਬਾਬਾ ਜੀਆਂ ਨੇ ਜੋੜਿਆ ਤੇ ਗੁਰੂ ਦਾ ਲੰਗਰ ਅਟੁੱਟ ਵਰਤਿਆ ਜੀਓ।